ਤੁਸੀਂ ਦੇਖ ਰਹੇ ਹੋ ਚੈਨਲ ਦਾ AK News ਤੇ ਮੈਂ ਹਾਂ ਸਰਬਜੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਹਿਮਦ ਮੰਦਰਾਵਾਲ, ਜੋ ਕਿ ਨਜ਼ਦੀਕ ਰਮਦਾਸ। ਇਸ ਨਗਰ ਵਿੱਚ ਗੁਰਸਿੱਖ ਪਰਿਵਾਰ ਭਾਈ ਅਜੇਦੀਪ ਸਿੰਘ, ਜਿਨ੍ਹਾਂ ਦੇ ਗ੍ਰਹਿ ਅਸੀਂ ਪਹੁੰਚੇ ਹਾਂ। ਆ ਜੋ ਤੁਸੀਂ ਵੀਡੀਓ ਰਾਹੀਂ ਦੇਖ ਰਹੇ ਹੋ ਜੀ, ਜਿਸ ਟਾਈਮ ਤੇ ਹੜ੍ਹ ਆਉਂਦੇ ਨੇ ਤੇ ਹੜ੍ਹਾਂ ਦੀ ਮਾਰ ਦੇ ਵਿੱਚ ਇਹ ਜਿਹੜਾ ਇਹ ਨਗਰ ਆਉਂਦਾ ਵੇ, ਜਿੱਥੇ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ, ਉੱਥੇ ਇਸ ਨਗਰ ਵਿੱਚ ਵੀ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਆਈਆਂ ਨੇ। ਇਸ ਘਰ ਦੀ ਵੀਡੀਓ ਵੀ ਜਿਹੜੀ ਆ ਬਹੁਤ ਸਾਰਿਆਂ ਚੈਨਲਾਂ 'ਤੇ ਚੱਲੀ ਏ, ਪਰ ਕਿਸੇ ਨੇ ਵੀ ਕੋਈ ਵੀ ਮਦਦ ਵਾਸਤੇ ਕੋਈ ਬਾਂਹ ਨਹੀਂ ਫੜੀ ਵੀਰ ਦੀ। ਗੁਰਸਿੱਖ ਪਰਿਵਾਰ ਏ ਜੋ ਕਿ ਇੱਕ ਗੁਰੂ ਘਰ ਦੇ ਵਜ਼ੀਰ ਨੇ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਅਜੇਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਸ ਟਾਈਮ ਤੇ ਰਾਵੀ ਦਰਿਆ ਰਾਵੀ ਦਰਿਆ ਘੋਨੇਵਾਲ ਤੁਸੀਂ ਬੰਨ੍ਹ ਟੁੱਟਦਾ ਵਾ ਤੇ ਕਿੰਨੇ ਸਮੇਂ ਦੇ ਵਿੱਚ ਤੁਹਾਡੇ ਇੱਧਰ ਨਗਰ ਦੇ ਵਿੱਚ ਜਿਹੜਾ ਪਾਣੀ ਆ ਜਾਂਦਾ ਜੀ?
ਚਲੋ ਸਿੰਘ ਸਾਹਿਬ ਜੀ, ਮੈਂ ਪਤਾ ਲੱਗਾ ਸੀ ਨਾ ਵੀ ਅ, ਦਰਿਆ ਉਧਰੋਂ ਟੁੱਟ ਗਿਆ ਹੈ ਤੇ ਘੰਟੇ ਕੁ ਦੇ ਵਿੱਚ ਵਿੱਚ ਹੀ ਜਿਹੜਾ ਹੈ ਉਹ ਪਾਣੀ ਇੱਥੇ ਆਪਣੇ ਨਗਰ ਦੇ ਵਿੱਚ ਆ ਗਿਆ ਸੀ। ਤੇ ਨਗਰ ਦੇ ਵਿੱਚ ਪਾਣੀ ਜਿਹੜੀ ਆ ਸਾਡੀ ਨਾਲ ਦੀ ਤੁਸ- ਅ, ਪੈਂਦੀ ਆ ਨਾ ਜੀ, ਬਾਬਾ ਬੁੱਢਾ ਸਾਹਿਬ ਵਾਲੀ ਨਹਿਰ ਆਉਂਦੀ ਆ, ਜਿਹਨੂੰ ਆਪਾਂ ਨੋਮਣੀ ਕਹਿੰਦੇ ਨੇ, ਸਾਨੂੰ ਇਹ ਨਹੀਂ ਮਾਰਿਆ ਜੀ ਜ਼ਿਆਦਾ ਕਿਉਂਕਿ
ਹਾਂਜੀ। ਅੱਛਾ ਜੀ, ਜਿਹੜੀ ਨੋਮਨੀ ਲਾਗੋਂ ਦੀ ਲੰਘ ਰਹੀ ਆ ਉਹਦੀ ਜਿਹੜੀ ਮਾਰ ਪਈ ਆ ਜੀ।
ਹਾਂਜੀ, ਉਹਦੀ ਮਾਰ ਪਈ ਕਿਉਂਕਿ ਉਹ ਸਾਹਮਣੇ ਹੀ ਸਾਡੀ ਟੱਕਰ ਤੋਂ ਤੇ ਟੁੱਟ ਗਈ ਸਾਰੀ ਖੁਰ ਗਈ।
ਜਿਸ ਤਰ੍ਹਾਂ ਭਾਈ ਸਾਹਿਬ ਅਸੀਂ ਘਰ ਦਾ ਦੇਖ ਰਹੇ ਹਾਂ ਕਿ ਬਹੁਤ ਸਾਰਾ ਪਾੜ ਪੈ ਗਿਆ ਦੀਵਾਰਾਂ ਦੇ ਵਿੱਚ, ਕੀ ਫਿਰ ਇਸ ਤਰ੍ਹਾਂ ਤੁਹਾਡਾ ਖੇਤਾਂ 'ਚ ਵੀ ਜਿਹੜੀ ਫਸਲ ਸਾਰੀ ਉਹ ਨੁਕਸਾਨੀ ਗਈ ਜੀ?
ਹਾਂ, ਉਹ ਵੀ ਨੁਕਸਾਨੀ ਗਈ ਹੈ ਜੀ,
ਅਤੇ ਮਤਲਬ ਲਗਭਗ ਹੁਣ ਸਾਰਾ ਜਿਹੜਾ ਨੁਕਸਾਨ ਹੋ ਚੁੱਕਾ ਜੀ।
ਨੁਕਸਾਨ ਹੋ ਚੁੱਕਾ ਜੀ।
ਅਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਭਾਈ ਸਾਹਿਬ ਕਿ ਇੱਥੇ ਸੰਸਥਾਵਾਂ ਆਈਆਂ ਨੇ, ਘਰ ਦੀ ਵੀਡੀਓ ਬਣੀ ਆ, ਅਤੇ ਕੋਈ ਮਦਦ ਵਾਸਤੇ ਫਿਰ ਅਜੇ ਆਇਆ ਅੱਗੇ ਕਿ ਜਾਂ ਨਹੀਂ ਜੀ?
ਨਹੀਂ ਜੀ, ਅਜੇ ਤੇ ਕਿਸੇ ਨੇ ਵੀ ਨਹੀਂ ਮੱਤਵਾਦ ਚ ਕੋਈ ਵੀ ਨਹੀਂ ਅੱਗੇ ਆਇਆ। ਜਿਹੜਾ ਆਉਂਦਾ ਜੇ ਜਾਂ ਤਾਂ ਵੀਡੀਓ ਬਣਾ ਕੇ ਲੈ ਜਾਂਦੇ ਆ, ਵੇਖ ਜਾਂਦੇ ਆ ਤੇ ਕਹਿ ਜਾਂਦੇ ਆ ਵੀ ਕੋਈ ਗੱਲ ਨਹੀਂ ਜੀ, ਕਰਾਂਗੇ ਕਰਾਂਗੇ ਮਦਦ, ਮਤਲਬ ਬਾਅਦ ਵਿੱਚ ਕਿਸੇ ਨੇ ਵੀ ਬਾਂਹ ਨਹੀਂ ਫੜੀ।
ਦਰਸ਼ਕੋ, ਗੁਰਸਿੱਖ ਵੀਰ ਏ ਜੋ ਗ੍ਰੰਥੀ ਸਿੰਘ ਦੀ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਰਮਦਾਸ ਸੇਵਾ ਕਰਦੇ ਨੇ। ਘਰ ਦੇ ਆਪਾਂ ਦੇਖੇ ਆ ਹਾਲਾਤ, ਬਹੁਤ ਤਗੜੇ ਪਾੜ ਪੈ ਗਏ ਨੇ। ਵੀਰ ਜੀ, ਫਿਰ ਤੁਸੀਂ ਕੀ ਬੇਨਤੀ ਕਰਨੀ ਚਾਹੁੰਦੇ ਹੋ ਸੰਸਥਾਵਾਂ ਨੂੰ?
ਬੇਨਤੀ ਇਹੋ ਕਰਨਾ ਚਾਹੁੰਦੇ ਆ ਜੀ ਸੰਸਥਾਵਾਂ ਨੂੰ ਕਿ ਜਿੱਥੇ ਤੁਸੀਂ ਹੋਰਨਾਂ ਦੀ ਮਦਦ ਕਰ ਰਹੇ ਹੋ ਤੇ ਜੇ ਹੋ ਸਕਿਆ ਤੇ ਤੁਸੀਂ ਸਾਡੀ ਵੀ ਜ਼ਰੂਰ ਮਦਦ ਕਰੋ।
ਨਹੀਂ, ਕਿਵੇਂ ਦੀ ਮਦਦ ਚਾਹੁੰਦੇ ਵੀਰ ਜੀ ਤੁਸੀਂ? ਮਤਲਬ ਰਿਪੇਅਰ ਚਾਹੁੰਦੇ ਹੋ?
ਮਦਦ ਸਾਨੂੰ ਆਪਣਾ ਜਿੱਦਾਂ ਘਰ ਹੀ ਉਹ ਰਿਪੇਅਰ ਕਰਾ ਕੇ ਭਾਵੇਂ ਦਿੱਤਾ ਜਾਵੇ।
ਦੇਖੋ ਦਰਸ਼ਕੋ, ਵੀਰ ਵੱਲੋਂ ਕੋਈ ਏਡੀ ਵੱਡੀ ਵੀ ਜਿਹੜੀ ਆ ਹੈਲਪ ਦੀ ਲੋੜ ਨਹੀਂ। ਉਹਨਾਂ ਨੇ ਕਿਹਾ ਹੈ ਕਿ ਮਤਲਬ ਜਿਹੜਾ ਘਰ ਆ ਇਹੀ ਰਿਪੇਅਰ ਹੋ ਜਾਵੇ।
ਉਹ ਇਹੀ ਆ ਵੀ ਤੁਹਾਡੇ ਅੱਗੇ ਬੇਨਤੀ ਆ ਕਿ ਜੇ ਹੋ ਸਕੇ ਤੇ ਸਾਡੀ ਆ ਜਿਹੜੀ ਘਰ ਦੀ ਆ ਇਹ ਮਦਦ ਕੀਤੀ ਜਾਵੇ।
ਜਿੰਨੇ ਵੀ ਸੱਜਣ ਇਸ ਨਿਊਜ਼ ਨੂੰ ਦੇਖ ਰਹੇ ਆ ਜੀ, ਸਾਡੀ ਖੁਦ ਦੀ ਵੀ ਬੇਨਤੀ ਹੈ ਜੀ, ਇਸ ਵੀਰ ਦੀ ਜ਼ਰੂਰ ਹੈਲਪ ਕੀਤੀ ਜਾਵੇ ਜੀ। ਘਰ ਨੂੰ ਰਿਪੇਅਰ ਕਰਨਾ ਵਾ ਜੀ। ਵੀਰ ਵੱਲੋਂ ਕੋਈ ਇਹ ਵੀ ਨਹੀਂ ਕਿਹਾ ਗਿਆ ਕਿ ਮੈਨੂੰ ਖੁਦ ਨੂੰ ਜਿਹੜਾ ਕੋਈ ਪੈਸਾ ਦਿੱਤਾ ਜਾਵੇ ਜੀ। ਆਪ ਖੁਦ ਜਿਹੜੀ ਆ ਰਿਪੇਅਰ ਕਰਵਾ ਸਕਦੇ। ਜਿੰਨੇ ਸੱਜਣਦਾਨੀ ਦੇਖ ਰਹੇ ਜੇ, ਜ਼ਰੂਰ ਇਸ ਵੱਲ ਧਿਆਨ ਦੇਣ ਜੀ, ਕਿਉਂ ਕਰਕੇ ਇਹਨਾਂ ਗੁਰਸਿੱਖਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ ਜੀ। ਜੀ ਕਿਸੇ ਸੱਜਣ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤੇ ਤੁਸੀਂ ਉਹ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ, ਜਿਸ ਤੇ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ ਜੀ।
ਜੀ, ਮੇਰਾ ਨੰਬਰ ਹੈਗਾ ਏ ਪਚਾਨਵੇਂ ਜ਼ੀਰੋ ਉੱਨੀ ਬਾਈ ਚਾਰ ਸੌ ਅੱਠ।
ਇੱਕ ਵਾਰੀ ਵੀਰ ਜੀ ਉੱਚੀ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਉੱਨੀ ਬਾਈ ਚਾਰ ਸੌ ਅੱਠ।
ਸੋ ਮੈਂ ਸਰਬਜੀਤ ਸਿੰਘ, ਮੇਰੇ ਸਹਿਯੋਗੀ ਪੱਤਰਕਾਰ ਸਰਦਾਰ ਅਮਰੀਕ ਸਿੰਘ ਲੰਗੋਵਾਲ ਜੀ।